ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome to our new vlog. ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ ਤੇ ਅੱਜ ਦੀ ਵੀਡੀਓ ਦੇ ਵਿੱਚ। ਸਾਰੇ ਜਾਣੇ ਪਿਛਲੀ ਵੀਡੀਓ ਤੇ ਇਹੀ ਕਮੈਂਟ ਕਰੀ ਜਾਂਦੇ ਆ ਵੀ ਸਲਵਾਰ ਦੀ ਕਟਿੰਗ ਦੱਸ ਦਿਓ, ਤੁਹਾਡੀ ਕਿਹੜੀ ਸਲਵਾਰ ਹੁੰਦੀ ਆ, ਇਹਨੂੰ ਕੀ ਕਹਿੰਦੇ ਆ, ਇਹਦੀ ਕਟਿੰਗ ਕਿੰਨੀ ਹੁੰਦੀ ਆ, ਤੁਸੀਂ ਸਲਵਾਰ ਦਾ ਪਹੁੰਚਾ ਕਿੰਨਾ ਰੱਖਦੇ ਹੋ। ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਵਾਲੀ ਵੀਡੀਓ ਦੇ ਵਿੱਚ ਮੈਂ ਦੇ ਦੇਣੇ ਆ। ਨੋ ਵਰੀ, ਐਂਡ ਤੱਕ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਤੇ ਅੱਜ ਘਰ ਆਏ ਹੋਏ ਨੇ ਮਹਿਮਾਨ ਤੇ ਉਹਨਾਂ ਦੇ ਲਈ ਆਪਾਂ ਬਣਾਉਣਾਗਾ ਪਹਿਲਾਂ ਕਸਟਰਡ। ਦਹੀਂ ਜਮਾਤੀ ਤੇ ਲੱਸੀ ਵਾਸਤੇ ਵੀ ਆਪਾਂ ਜਾਗ ਆ ਜਿਹੜਾ ਉਹ ਲਾਤਾ, ਠੀਕ ਆ। ਕੱਲ੍ਹ ਨੂੰ ਦੋ ਤਿੰਨ ਦਿਨ ਹੋ ਗਏ ਆਪਾਂ ਲੱਸੀ ਨਹੀਂ ਸੀ ਬਣਾਈ, ਕਿਉਂਕਿ ਗਾਈ ਹੁਣ ਦੁੱਧ ਘੱਟ ਦਿੰਦੀ ਆ ਥੋੜ੍ਹਾ ਜਿਹਾ, ਗਰਮੀ ਕਰਕੇ ਫਰਕ ਪੈ ਜਾਂਦਾ ਤਾਂ ਕਰਕੇ। ਤੇ ਦਹੀਂ ਜਮਾਤੀ, ਲੱਸੀ, ਦਾਲ ਆਪਾਂ ਦੁੱਧ ਕੱਦੂ ਬਣਾਇਆ ਅੱਜ, ਉਹ ਵੀ ਬਣਾਤਾ, ਆਟਾ ਵੀ ਗੁੰਨਤਾ, ਸਾਰੇ ਕੰਮ A to Z finish ਕਰਕੇ ਹੁਣ ਆਪਾਂ ਵਿਹਲੇ ਹੋਏ ਸੀ ਤੇ ਆਪਾਂ ਸੋਚਿਆ ਵੀ ਦੁੱਧ ਵਗੈਰਾ ਵੀ ਸਾਂਭ ਦਈਏ। ਦੁੱਧ ਸਾਂਭਤਾ, ਸਾਂਭਣ ਤੋਂ ਬਾਅਦ ਹੁਣ ਆਪਾਂ ਬਣਾਉਣਾ ਕਸਟਰਡ। ਅੱਜ ਆਪਾਂ ਬਣਾਵਾਂਗੇ ਕਸਟਰਡ, ਕਸਟਰਡ ਵਨੀਲਾ, ਠੀਕ ਹੈ, ਫਲੇਵਰ ਆ ਆਪਣੇ ਕੋਲੇ। ਤੇ ਮੈਂ ਨਾ ਖਾਂਦੀ ਤਾਂ ਹੈ ਨਹੀਂ ਕਸਟਰਡ, ਜਮਾਂ ਹੀ ਨਹੀਂ ਖਾਂਦੀ ਮੈਂ ਤਾਂ, ਭੋਰਾ ਵੀ ਨਹੀਂ, ਬਸ ਮੈਨੂੰ ਬਣਾਉਣ ਦਾ ਹੀ ਚਾਅ ਗਾ, ਤਾਂ ਉਹ ਆਪਾਂ ਬਣਾ ਲੈਣਾ ਗਾ। ਤੇ ਮੰਮੀ ਨੂੰ ਗਏ ਹੋਇਆਂ ਨੂੰ ਹੋ ਗਏ ਤਿੰਨ ਚਾਰ ਦਿਨ। ਕੱਲ੍ਹ ਨੂੰ ਸ਼ਾਇਦ ਮੰਮੀ ਆ ਜਾਣ ਜਾਂ ਪਰਸੋਂ। ਸਾਡਾ ਮੰਮੀ ਬਿਨਾਂ ਜਮੀ ਜੀ ਨਹੀਂ ਲੱਗਦਾ, ਮੇਰਾ ਤਾਂ ਜਮੀ ਨਹੀਂ ਲੱਗਦਾ, ਕਿਉਂਕਿ ਮੈਂ ਖਾਸ ਕਰਕੇ ਮੰਮੀ ਕੋਲ ਹੀ ਬਹਿਣਾ ਹੁੰਦਾ, ਉਹਨਾਂ ਨਾਲ ਹੀ ਬਾਹਲੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ, ਕਿਉਂਕਿ ਜੁਝਾਰ ਨੂੰ ਸਾਂਭ ਲੈਂਦੇ। ਇੱਕ ਮੇਰੇ ਲਈ ਸਭ ਤੋਂ ਵਧੀਆ ਚੀਜ਼ ਆ ਵੀ ਮੰਮੀ ਜੁਝਾਰ ਨੂੰ ਹੈਂਡਲ ਕਰ ਲੈਂਦੇ ਆ ਤੇ ਮੈਨੂੰ ਰੈਸਟ ਮਿਲ ਜਾਂਦੀ ਆ। ਚਲੋ ਮੈਂ ਤਾਂ ਬਾਹਲਾ ਬੋਲੀ ਨਹੀਂ ਆ, ਬਾਹਲੀਆਂ ਗੱਲਾਂ ਕਰੀ ਜਾਂਦੀ ਆ, ਆਪਾਂ ਕੰਮ ਕਰ ਲਈਏ, ਫਿਰ ਮਿਲਦੇ ਆ। ਜਲਦੀ ਖੋਲੋ ਪਕੌੜੇ, ਮਸਾਂ ਮਸਾਂ ਤਾਂ ਰਿੱਕੀ ਸਿੰਘ ਪਕੌੜੇ ਲੈ ਕੇ ਆਏ ਨੇ, ਕੁਛ ਖਾਣ ਨੂੰ ਲਿਆ ਕੇ ਦਿੱਤਾ ਇਹਨਾਂ ਨੇ।
ਯਾਰ।
ਆ ਜਾ ਬੈਠ ਰਾਣੀਏ, ਦੇਵਾਂ ਨੀ ਡੈਫੀਨੇਸ਼ਨ ਜੱਟਾਂ ਦੀ। ਕਹਿੰਦੇ ਰਿੱਕੀ, ਸਰਕਾਰ ਤੇ ਘਰ ਵਾਲੀ 'ਚ ਕੋਈ ਬਾਹਲਾ ਫਰਕ ਨਹੀਂ ਹੁੰਦਾ, ਦੋਨੇ ਸਿਮਿਲਰ ਹੁੰਦੀਆਂ ਨੇ।
ਹੂੰ
ਦੇਖ, ਨਾ ਤਾਂ ਸਰਕਾਰ ਬਣਨ ਤੋਂ ਬਾਅਦ ਸਰਕਾਰ ਸੁਣੇ, ਨਾ ਹੀ ਘਰ ਵਾਲੀ ਸੁਣੇ,
ਹਾਂ, ਸਹੀ ਗੱਲ ਆ।
ਠੀਕ ਆ ਨਾ? ਸਰਕਾਰ ਵੀ ਤੁਸੀਂ ਮਰਜ਼ੀ ਨਾਲ ਚੁਣਦੇ ਹੋ,
ਇਹ ਗੋਭੀ ਵਾਲਾ ਇੱਕ ਪਨੀਰ ਵਾਲਾ ਵੀ ਆ।
ਸਰਕਾਰ ਵੀ ਤੁਸੀਂ ਮਰਜ਼ੀ ਨਾਲ ਚੁਣਦੇ ਹੋ ਤੇ ਘਰ ਵਾਲੀ ਵੀ, ਠੀਕ ਹੈ।
ਨਹੀਂ, ਘਰ ਵਾਲੀ ਵੀ ਘਰ ਦੀ ਮਰਜ਼ੀ, ਘਰ ਵਾਲੀ ਤਾਂ ਮਰਜ਼ੀ ਨਹੀਂ ਹੁੰਦੀ, ਕਈ ਵਾਰੀ ਘਰ ਦੇ ਚੁਣਦੇ ਆ।
ਪੰਜ ਸਾਲ ਬਾਅਦ ਮਤਲਬ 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 ਬਣਦੀ ਬਣਦੀ ਆ। ਬਾਕੀ ਦੇਖ, ਦੂਜੀ ਗੱਲ, ਪੰਜ ਸਾਲ ਬਾਅਦ ਸਰਕਾਰ ਚੇਂਜ ਹੋ ਸਕਦੀ ਹੈ, ਬਸ ਘਰ ਵਾਲੀ ਨਹੀਂ, ਬਾਹਲਾ ਫਰਕ ਤਾਂ ਹੈ ਨਹੀਂ ਬਸ ਸਰਕਾਰ ਤੇ ਘਰ ਵਾਲੀ ਦਾ।
ਹਾਂ ਹਾਂ, ਇਹੀ ਤਾਂ ਦੁੱਖ ਆ ਵੱਡਾ।
ਆਹ ਦੀਦੀ ਕੱਲੇ ਐਵੇਂ ਹੀ ਲਾਉਣਾ ਗਾ ਨਾ?
ਹਾਂਜੀ, ਐਵੇਂ ਲਾ ਕੇ ਪੱਲਿਆਂ ਤੇ ਉਹ ਕੱਪੜਾ ਲੱਗੂਗਾ।
ਖਾ ਲੈ ਇਹਨੂੰ, ਖਾਣ ਵਾਲਾ ਏ।
ਕਢਾਈ ਵਾਲੇ ਤੋਂ ਲਵਾਉਣੀ ਆ।
ਦੀਪੂ ਤੋਂ ਹਾਂ ਲਾ ਲਈ ਦੂਜਾ ਫਿਰ। ਲਓ ਬਈ, ਰਾਤ ਘਰੇ ਆਪਾਂ ਕੰਮ ਕਰਦੇ ਹੋ ਗਏ ਸੀ ਲੇਟ, ਠੀਕ ਆ। ਵਲੌਗਿੰਗ ਕਰਨ ਦਾ ਆਪਾਂ ਨੂੰ ਟਾਈਮ ਮਿਲਿਆ ਹੀ ਨਹੀਂ, ਕਿਉਂਕਿ ਮੰਮੀ ਹੈ ਨਹੀਂ ਗੇ, ਚਾਰ ਦਿਨ ਹੋ ਗਏ ਆਪਣੇ। ਅੱਜ ਆਪਾਂ ਮੰਮੀ ਨੂੰ ਲੈਣ ਜਾਣਾਗਾ, ਠੀਕ ਹੈ।
ਤੇ ਬਾਕੀ ਮੈਂ ਕੱਲ੍ਹ ਤੁਹਾਨੂੰ ਇੱਕ ਚੀਜ਼ ਕਹੀ ਸੀ ਘਰੇ ਵੀ ਬਈ ਅੱਜ ਮੈਂ ਤੁਹਾਨੂੰ ਤੁਹਾਡੇ ਜਿੰਨੇ ਸਵਾਲ ਆ, ਠੀਕ ਆ, ਇੱਕ ਅੱਜ ਮੈਂ ਸਪੈਸ਼ਲ ਚੀਜ਼ ਦੱਸਣੀ ਆ ਤੁਹਾਨੂੰ ਆਪਣੀ STRAIGHT ਸਲਵਾਰ ਬਾਰੇ। ਸਾਰਿਆਂ ਨੂੰ ਮੇਰੀ STRAIGHT ਸਲਵਾਰ ਆ ਜਿਹੜੀ ਉਹ ਬਹੁਤ ਵਧੀਆ ਲੱਗਦੀ ਆ, ਬਹੁਤ ਪਸੰਦ ਆ, ਠੀਕ ਹੈ। ਤੇ ਉਹ ਸਲਵਾਰ ਤੁਹਾਨੂੰ ਮੈਂ ਇਹੀ ਦੱਸਣਾ ਗਾ ਵੀ ਸਾਡੀ ਸਲਵਾਰ ਇੰਨੀ ਵਧੀਆ ਕਿਵੇਂ ਹੁੰਦੀ ਆ, ਠੀਕ ਆ। ਇੱਕ ਤਾਂ ਤੁਹਾਡਾ ਕੁਐਸਚਨ ਸੀਗਾ ਵੀ ਦੀਦੀ ਤੁਸੀਂ ਸਲਵਾਰ ਦੇ ਵਿੱਚ ਵਲ ਕਿੰਨੇ ਪਾਉਂਦੇ ਹੋ, ਠੀਕ ਆ। ਇੱਕ ਵੀ ਦੀਦੀ ਤੁਸੀਂ ਸਲਵਾਰ ਦਾ ਪੌਂਚਾ ਕਿੰਨਾ ਰੱਖਦੇ ਹੋ। ਮੇਰੇ ਨਾ ਅਲੱਗ-ਅਲੱਗ ਡਿਜ਼ਾਈਨ ਦੇ ਅਕੋਰਡਿੰਗ ਜਿਹੜਾ ਹੈਗਾ ਗਾ ਪੌਂਚਾ ਰੱਖਦੀ ਹੁੰਦੀ ਆ ਮੈਂ, ਅਤੇ ਤੁਹਾਨੂੰ ਇਸ ਚੀਜ਼ ਬਾਰੇ ਮੈਂ ਅੱਜ ਦੱਸ ਦੂੰਗੀ, ਠੀਕ ਹੈ। ਸਾਰੀ ਡਿਟੇਲ ਮੈਂ ਸੋਚਿਆ ਸੀਗਾ ਵੀ ਅੱਜ ਤੁਹਾਨੂੰ ਸਾਰੀ ਡਿਟੇਲ ਦੇ ਦੇਣੀ ਆ। ਜੁੜੇ ਰਹੋ ਆਪਣੇ ਬਲੌਗ ਦੇ ਨਾਲ ਅਤੇ ਆਪਾਂ ਕਰਦੇ ਹਾਂ ਸਟਾਰਟ। ਹਾਂਜੀ ਗਾਇਸ, ਤਾਂ ਤੁਸੀਂ ਦੇਖ ਸਕਦੇ ਹੋ ਵੀ ਆਪਣੀ ਦੇਖੋ ਜਿਵੇਂ ਆਹ ਵਾਲੀ ਮੇਰੀ ਹੈਂਡ ਵਰਕ ਵਾਲੀ ਸਲਵਾਰ ਆ, ਠੀਕ ਆ। ਪਹਿਲੀ ਗੱਲ ਤਾਂ STRAIGHT ਸਲਵਾਰ ਅਸੀਂ ਦੋ ਤਰ੍ਹਾਂ ਦੀ ਬਣਾਉਂਦੇ ਆ, ਇੱਕ ਤਾਂ ਜਮਾਂ ਸਟ੍ਰੇਟ, ਠੀਕ ਹੈ, ਤੇ ਇੱਕ ਜਿਹੜੀ ਹੁੰਦੀ ਆ ਵੀ ਕਈ ਵਾਰ ਨਾ ਕਲਾਇੰਟ ਦੇ ਵਰਕ ਆ ਜਿਹੜਾ ਪੌਂਚਿਆਂ 'ਤੇ ਵਰਕ ਕੀਤਾ ਹੁੰਦਾ ਗਾ, ਉਹ STRAIGHT ਸਲਵਾਰ ਦੇ ਅਕੋਰਡਿੰਗ ਨਹੀਂ ਕੀਤਾ ਹੁੰਦਾ, ਕਿਉਂਕਿ ਸਪੈਸ਼ਲ ਕਾਰੀਗਰ ਨੂੰ ਕਹਿਣਾ ਪੈਂਦਾ ਹੁੰਦਾ ਵੀ ਜਿਹੜੀ ਸਲਵਾਰ ਹੈ ਅਸੀਂ ਪਾਕਿਸਤਾਨੀ ਬਣਾਉਣੀ ਹੈ ਜੀ, STRAIGHT ਸਲਵਾਰ ਬਣਾਉਣੀ ਆ, ਤਾਂ ਤੁਸੀਂ ਵਰਕ ਉਵੇਂ ਕਰਿਓ। STRAIGHT ਸਲਵਾਰ ਦੇ ਵਿੱਚ ਤੁਸੀਂ ਹਮੇਸ਼ਾ ਯਾਦ ਰੱਖਿਓ, ਅੱਜ ਮੈਂ ਸਪੈਸ਼ਲ ਤੁਹਾਨੂੰ ਇੱਕ ਗੱਲ ਕਹਿਣੀ ਆ ਵੀ STRAIGHT ਸਲਵਾਰ ਦੇ ਵਿੱਚ ਜਿਹੜਾ ਵਰਕ ਕਰਵਾਉਣੇ ਹੁੰਦੇ ਹੋ ਉਹ ਸਪੈਸ਼ਲ ਕਾਰੀਗਰ ਨੂੰ ਕਿਹਾ ਕਰੋ ਵੀ ਵੀਰੇ, ਠੀਕ ਆ, ਜਾਂ ਕੋਈ ਕੁੜੀ ਤੁਹਾਡੇ ਕੋਲ ਕੰਮ ਕਰਦੀ ਆ ਵੀ ਬਾਈ ਜਿਹੜਾ ਵਰਕ ਹੈਗਾ ਵੀ ਉਹ ਉਸ ਅਕੋਰਡਿੰਗ ਕਰਿਓ, ਅਸੀਂ ਪਾਕਿਸਤਾਨੀ ਬਣਾਉਣੀ ਆ ਸਲਵਾਰ, ਅਸੀਂ ਸਟ੍ਰੇਟ ਬਣਾਉਣੀ ਆ। ਕਿਉਂਕਿ ਜਦੋਂ ਕਲਾ ਜਦੋਂ ਕਾਰੀਗਰ ਦੂਸਰੇ ਅਕੋਰਡਿੰਗ ਉਹ ਕਰ ਦਿੰਦੇ ਆ, ਵਰਕ ਕਰ ਦਿੰਦੇ ਆ, ਤਾਂ ਉੱਥੇ ਪ੍ਰੋਬਲਮ ਕੀ ਆਉਂਦੀ ਫਿਰ ਸਾਨੂੰ ਜਿਹੜੀ ਉਹ ਸਲਵਾਰ ਆ ਉਹ ਕੁੰਦੇ ਪਾ ਕੇ ਬਣਾਉਣੀ ਪੈਂਦੀ ਆ। ਚੱਕਰ ਇਹ ਪੈਂਦਾ ਗਾ। ਜਿਵੇਂ ਮੇਰੀਆਂ ਵੀ ਕਾਫੀ ਸਲਵਾਰਾਂ ਨੇ ਜਿਹੜੀਆਂ ਉਹ ਅਸੀਂ ਕੁੰਦੇ ਪਾ ਕੇ ਬਣਾਈਆਂ ਹੋਈਆਂ, ਉਹ ਵੀ ਦੱਸੋ, ਬਟ ਲੁੱਕ ਸੇਮ ਆਉਂਦੀ ਆ STRAIGHT ਸਲਵਾਰ ਦੀ, ਬਟ ਗੱਲ ਇਹ ਆ ਵੀ ਕੁੰਦੇ ਪਾਉਣ 'ਤੇ ਜ਼ਿਆਦਾ ਟਾਈਮ ਲੱਗ ਜਾਂਦਾ ਗਾ, ਠੀਕ ਹੈ। ਜਿਹੜੀ ਨੋਰਮਲ STRAIGHT ਸਲਵਾਰ ਬਣਦੀ ਆ ਉਹ ਜਲਦੀ ਬਣ ਜਾਂਦੀ ਆ, ਫਰਕ ਸਿਰਫ ਇੰਨਾ ਕੁ ਹੁੰਦਾ। ਜਿਵੇਂ ਹੁਣ ਆਹ ਮੇਰੀ ਵਰਕ ਵਾਲੀ ਸਲਵਾਰ ਆ, ਠੀਕ ਹੈ ਜੀ, ਇਹਦੇ ਵਿੱਚ ਅਸੀਂ ਕੋਈ ਕੁੰਦੇ ਨਹੀਂ ਪਾਏ ਹੈਗੇ। ਜਿਹੜੇ ਕੁੰਦੇ ਹੁੰਦੇ ਆ ਅਸੀਂ ਉੱਚੇ ਕੁੰਦੇ ਪਾਉਣੇ ਹੁੰਦੇ ਆ ਇੱਥੇ ਇੱਦਾਂ, ਠੀਕ ਹੈ। ਫਿਰ ਇੱਥੇ ਉੱਚੇ ਕੁੰਦੇ ਪਾ ਕੇ ਫਿਰ ਜਿਹੜੀ ਹੈਗੀ ਹੈ ਸਲਵਾਰ ਅਸੀਂ ਸਟ੍ਰੇਟ ਬਣਾਉਣੇ ਆ। ਜੇ ਕਾਰੀਗਰ ਨੇ ਜਿਹੜਾ ਕੰਮ ਆ ਜੇ ਕਾਰੀਗਰ ਨੇ ਜਿਹੜਾ ਕੰਮ ਆ ਉਹ STRAIGHT ਸਲਵਾਰ ਦੇ ਅਕੋਰਡਿੰਗ ਨਹੀਂ ਕੀਤਾ, ਹੈਵੀ ਸਲਵਾਰ ਦੇ ਅਕੋਰਡਿੰਗ ਵਰਕ ਕਰਤਾ, ਠੀਕ ਹੈ। ਜਿੱਦਾਂ ਮੈਂ ਪੌਂਚਾ ਗਾ, ਠੀਕ ਹੈ, ਇਹ ਵਾਲਾ ਪੌਂਚਾ ਗਾ, ਜਿਹੜਾ ਇਹ ਵਾਲਾ ਪੌਂਚਾ ਹੁੰਦਾ ਮੈਂ ਵੈਸੇ ਤਾਂ ਜ਼ਿਆਦਾਤਰ ਵਰਕ ਵਾਲੀ ਰੱਖਦੀ ਹੁੰਦੀ ਹਾਂ, ਠੀਕ ਹੈ, ਵੀ ਜਿੰਨਾ ਕੁ ਵਰਕ ਕੀਤਾ ਗਾ ਵੀ ਉਨਾ ਕੁ ਮੈਂ ਪੌਂਚਾ ਰੱਖ ਲੈਂਦੀ ਹੁੰਦੀ ਹਾਂ। ਜਿਵੇਂ ਇਹ ਵਾਲੀ ਸਲਵਾਰ ਦਾ ਪੌਂਚਾ ਬਈ ਮੈਂ ਰੱਖਿਆ ਹੋਇਆ ਨੌ ਇੰਚ, ਠੀਕ ਹੈ, ਕਿਉਂਕਿ ਇਹ 'ਤੇ ਵਰਕ ਜ਼ਿਆਦਾ ਸੀਗਾ ਅਤੇ ਇਹਦੇ ਨਾਲ ਹੀਲ ਪਾਉਣੀ ਸੀ। ਜਿਹੜੀ ਹੀਲ ਆ ਨਾ ਉਹ ਵੱਡੇ ਪੌਂਚੇ ਨਾਲ ਹੀ ਸੋਹਣੀ ਲੱਗਦੀ ਆ। ਤਾਂ ਜਿੰਨੀਆਂ ਤੁਹਾਡੀਆਂ ਵਰਕ ਵਾਲੀਆਂ ਸਲਵਾਰਾਂ ਹੁੰਦੀਆਂ, ਜਿੰਨਾ 'ਤੇ ਤਾਂ ਘੱਟ ਵਰਕ ਹੁੰਦਾ ਗਾ, ਥੋੜ੍ਹਾ ਵਰਕ ਹੋਇਆ ਹੁੰਦਾ ਗਾ, ਤੁਸੀਂ ਨੀਚੇ ਲੇਸ ਲਗਾ ਲਿਆ ਕਰੋ, ਉਹਦੇ ਨਾਲ ਸਹੀ ਹੈ ਜਿਹੜੀ, ਨਾਲੇ ਤਾਂ ਡਿਜ਼ਾਈਨਿੰਗ ਹੋ ਜਾਂਦੀ ਹੈ, ਨਾਲੇ ਪੌਂਚਾ ਵੱਧ ਲੱਗ ਜਾਂਦਾ। ਉਹਦਾ ਪੌਂਚਾ ਤੁਸੀਂ ਨੌ ਇੰਚ ਰੱਖਿਆ ਕਰੋ, ਠੀਕ ਹੈ। ਜਿਹਦੀ ਮਤਲਬ ਕਿ ਸ਼ਰਟ ਤੁਸੀਂ ਗੋਡਿਆਂ ਤੱਕ ਰੱਖਦੇ ਹੋ ਜਾਂ ਗੋਡਿਆਂ ਤੋਂ ਨੀਚੇ, ਜਿਹਦੀ ਸ਼ਰਟ ਗੋਡਿਆਂ ਤੱਕ ਜਾਂ ਗੋਡਿਆਂ ਤੋਂ ਨੀਚੇ ਰੱਖਦੇ ਹੋ, ਉਹਦਾ ਮੈਂ ਨੌਂ ਇੰਚ ਪਹੁੰਚਾ ਰੱਖਦੀ ਹੁੰਦੀ ਹਾਂ, ਤਾਂ ਤੁਸੀਂ ਵੀ ਨੌਂ ਇੰਚ ਰੱਖਿਆ ਕਰੋ। ਜਿਵੇਂ ਹੁਣ ਆਹ ਵਾਲੀ ਮੇਰੀ ਸਲਵਾਰ ਸੀਗੀ, ਠੀਕ ਆ, ਇਹਦਾ ਵੀ ਜਿਹੜਾ ਸੀਗਾ ਬਈ, ਇਹਦੇ ਨਾਲ ਜਿਹੜੀ ਸ਼ਰਟ ਸੀਗੀ ਉਹ ਮੈਂ ਗੋਡਿਆਂ ਤੱਕ ਰੱਖੀ ਸੀ, ਤਾਂ ਇਹ ਪਹੁੰਚਾ ਵੀ ਮੈਂ ਰੱਖਿਆ ਹੋਇਆ ਹੈਗਾ ਨੌਂ, ਇਹ ਪਹੁੰਚਾ ਵੀ ਮੈਂ ਨੌਂ ਬਣਾਇਆ ਹੋਇਆ ਹੈਗਾ, ਠੀਕ ਆ। ਤਾਂ ਤੁਸੀਂ ਉਹਦਾ ਨੌਂ ਇੰਚ ਪਹੁੰਚਾ ਤਿਆਰ ਕਰਨਾ। ਇਸੇ ਤਰੀਕੇ ਨਾਲ ਜਿਹੜੀ ਲੈਂਥ, ਸ਼ਰਟ ਦੀ ਲੈਂਥ, ਠੀਕ ਆ, ਜੋ ਵੀ ਹੁੰਦੀ ਆ, ਜਿਵੇਂ ਗੋਡਿਆਂ ਤੋਂ ਉੱਪਰ ਰੱਖਦੀ ਹਾਂ, ਠੀਕ ਹੈ, ਜਿਵੇਂ ਨਾਰਮਲ ਸ਼ਾਰਟ ਲੈਂਥ ਰੱਖਦੀ ਹਾਂ, ਉਹਦਾ ਪਹੁੰਚਾ ਮੈਂ ਰੱਖਦੀ ਹੁੰਦੀ ਹਾਂ ਜੀ ਦਸ ਇੰਚ ਤੇ, ਠੀਕ ਹੈ। ਜੇ ਮੈਂ ਥੋੜ੍ਹਾ ਜਿਹਾ ਜ਼ਿਆਦਾ ਨੀਵਾਂ ਕਰਦੀ ਹਾਂ ਸੂਟ, ਠੀਕ ਹੈ, ਤਾਂ ਉਹਦਾ ਪਹੁੰਚਾ ਮੈਂ ਰੱਖਦੀ ਹੁੰਦੀ ਹਾਂ ਜੀ ਅੱਠ ਜਾਂ ਸਾਢੇ ਅੱਠ। ਮਤਲਬ ਮੇਰੀਆਂ ਸਲਵਾਰਾਂ ਦੇ ਜਿੰਨੀਆਂ ਸਲਵਾਰਾਂ ਹੁੰਦੀਆਂ ਉਹਨਾਂ ਦਾ ਪਹੁੰਚਾ ਅੱਠ ਤੋਂ ਸਟਾਰਟ ਹੁੰਦਾ, ਅੱਠ, ਸਾਢੇ ਅੱਠ, ਨੌ, ਸਾਢੇ ਨੌ, ਦਸ। ਉਸ ਤੋਂ ਵੱਡਾ ਪਹੁੰਚਾ ਮੈਂ ਪਾਉਂਦੀ ਨਹੀਂ ਹੈਗੀ। ਜਿਵੇਂ ਮੈਂ ਇੱਕ ਨਵੀਂ ਸਲਵਾਰ ਤਿਆਰ ਕੀਤੀ ਆ ਆਪਦੀ ਗ੍ਰੀਨ ਕਲਰ ਦੀ, ਉਹ ਦਿਖਾਉਣੀ ਆ ਤੁਹਾਨੂੰ। ਇਹਦਾ ਜਿਹੜਾ ਹੈਗਾ ਜੀ, ਇਹਦੀ ਜਿਹੜੀ ਸ਼ਰਟ ਹੈ ਨਾ, ਉਹ ਮੈਂ ਪਾਕਿਸਤਾਨੀ ਸਟਾਈਲ ਬਣਾਈ ਹੋਈ ਆ। ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸ਼ਰਟਾਂ ਬਾਰੇ ਵੀ ਦੱਸੂੰਗੀ ਵੀ ਪਾਕਿਸਤਾਨੀ ਸਟਾਈਲ ਦੀ ਸ਼ਰਟ ਹੈ ਜਿਹੜੀ, ਉਹ ਤੁਸੀਂ ਕਿੱਦਾਂ ਸਟਿਚ ਕਰਨੀ ਹੈ, ਠੀਕ ਆ। ਕੁੜੀਆਂ ਕਹਿ ਦਿੰਦੀਆਂ ਜੀ ਸਾਡਾ ਪਾਕਿਸਤਾਨੀ ਸਟਾਈਲ ਨਹੀਂ ਬਣਿਆ, ਇਹ ਸੂਟ ਇੱਦਾਂ ਨਹੀਂ ਬਣਿਆ। ਤਾਂ ਤੁਸੀਂ ਆਪਦੇ ਟੇਲਰ ਮਾਸਟਰ ਨੂੰ ਕਿਤੋਂ ਵੀ ਸਟਿਚ ਕਰਾਉਣਾ, ਤੁਸੀਂ ਉਹਨਾਂ ਨੂੰ ਕਹਿਣਾ ਕੀ ਆ ਵੀ ਕਿੰਨਾ ਕਿੰਨਾ ਲੂਜ਼ ਕਰਨਾ, ਕਿੱਦਾਂ ਤੁਸੀਂ ਆਪਦਾ ਨਾਪ ਦੇਣਾ ਗਾ। ਸਪੈਸ਼ਲੀ ਬਾਹਰਲੀਆਂ ਕੁੜੀਆਂ ਵਾਸਤੇ, ਜਿਹੜੀਆਂ ਭੈਣਾਂ ਮੈਨੂੰ ਨਾਪ ਭੇਜਦੀਆਂ ਹੁੰਦੀਆਂ ਨੇ, ਉਹਨਾਂ ਲਈ ਵੀ ਕਿੱਦਾਂ ਨਾਪ ਦੇਣਾ ਤੁਸੀਂ, ਇਹ ਵੀਡੀਓ ਆਪਾਂ ਨੈਕਸਟ ਸ਼ੂਟ ਕਰਾਂਗੇ। ਹੁਣ ਇਹਦਾ ਜਿਹੜਾ ਪਹੁੰਚਾ ਗਾ, ਇਹਦਾ ਮੈਂ ਰੱਖਿਆ ਹੋਇਆ ਗਾ ਨੌਂ ਇੰਚ ਪਹੁੰਚਾ, ਠੀਕ ਆ। ਕਿਉਂ ਨੌਂ ਇੰਚ ਕਿਉਂ ਰੱਖਿਆ? ਕਿਉਂਕਿ ਪਹੁੰਚਾ ਚੌੜਾ ਰੱਖਿਆ ਮੈਂ, ਚਾਰ ਇੰਚ ਚੌੜਾਈ ਦਾ ਰੱਖਿਆ ਗਾ। ਜਿਹੜਾ ਮੈਂ ਪਹੁੰਚਾ ਦਸ ਰੱਖਦੀ ਹੁੰਦੀ ਆ, ਉਹ ਮੈਂ ਡੇਢ ਇੰਚ ਚੌੜਾਈ ਦਾ ਰੱਖਦੀ ਹੁੰਦੀ ਆ। ਇਹ ਮੈਂ ਰੱਖਿਆ ਗਾ ਨੌਂ, ਰੱਖਿਆ ਗਾ ਚਾਰ ਇੰਚ ਚੌੜਾਈ ਦਾ, ਕਿਉਂਕਿ ਉੱਪਰੋਂ ਚੌੜਾਈ ਵੀ ਵੱਧ ਜਾਂਦੀ ਹੈ। ਉੱਪਰੋਂ ਮੈਂ ਦਸ ਰੱਖਿਆ ਗਾ, ਠੀਕ ਹੈ, ਜਿੱਥੇ ਚੌੜਾਈ ਖਤਮ ਹੁੰਦੀ ਆ, ਨੀਚੇ ਤੋਂ ਮੈਂ ਨੌਂ ਰੱਖਿਆ ਗਾ। ਜਿਹੜੇ ਇਹ ਨਵੇਂ ਸਟਾਈਲ ਚੱਲੇ ਆ ਚੌੜੇ ਪੌਂਚੇ ਵਾਲੇ, ਇਹ ਉਹ ਬਣਾਈ ਹੋਈ ਹੈ, ਠੀਕ ਆ। ਜਿਹੜੀ ਤਾਂ ਮੈਂ ਚੌੜੇ ਪੌਂਚੇ ਦੀ ਸਲਵਾਰ ਬਣਾਉਂਦੇ ਹੁੰਦੇ ਆ ਜੀ ਆਪਾਂ, ਠੀਕ ਆ, ਇੱਕ ਚੀਜ਼ ਆ ਵੀ ਮੈਂ ਉਹਦੀ ਬੈਕ 'ਤੇ ਬਲ ਨਹੀਂ ਪਾਉਂਦੀ। ਉਹ ਸਲਵਾਰ ਦੀ ਮੈਂ ਬੈਕ 'ਤੇ ਕੋਈ ਬਲ ਨਹੀਂ ਪਾਉਂਦੀ ਜਿਹਦੇ ਬੈਕ 'ਤੇ ਬਲ ਪਏ ਹੁੰਦੇ, ਠੀਕ ਹੈ। ਤੇ ਇਹ ਚੀਜ਼ ਤੁਸੀਂ ਆਪਦੇ ਧਿਆਨ 'ਚ ਰੱਖਣੀ ਵੀ ਬੈਕ 'ਤੇ ਬਲ ਨਾ ਪਾਇਓ। ਤੇ ਜਿਹੜੀ ਇਹ ਚੌੜੇ ਪੌਂਚੇ ਵਾਲੀ ਸਲਵਾਰ ਬਣਾਉਣੀ ਹੁੰਦੀ ਆ ਮੈਂ, ਇਹਦੇ ਫਰੰਟ ਦੇ ਉੱਤੇ ਜਿਹੜੇ ਮੈਂ ਬਲ ਪਾਉਣੀ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਟੋਟਲ ਮੈਂ ਛੇ ਵਲ ਪਾਉਣੀ ਆ, ਬਸ ਛੇ ਤੋਂ ਵੱਧ ਮੈਂ ਵਲ ਨਹੀਂ ਪਾਉਂਦੀ। ਇਸ ਤੋਂ ਬਾਅਦ ਜਿਹੜੀ ਮੇਰੀ ਪ੍ਰੋਪਰ STRAIGHT ਸਲਵਾਰ ਹੁੰਦੀ ਹੈ, ਠੀਕ ਹੈ, ਜਿਹਦਾ ਪੌਂਚਾ ਮੈਂ ਚੌੜਾ ਨਹੀਂ ਕਰਦੀ ਹੈਗੀ, ਠੀਕ ਹੈ, ਕਾਟਨ ਦੀ ਸਲਵਾਰ ਹੁੰਦੀ ਹੈ ਜਿਹਦਾ ਮੈਂ ਨੌਂ ਇੰਚ ਪੌਂਚਾ ਰੱਖਦੀ ਹਾਂ ਡੇਢ ਇੰਚ ਦੀ ਚੌੜਾਈ ਨਾਲ, ਉਹਦੇ ਵਿੱਚ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਵਲ ਹੀ ਮੇਰੇ ਉਹਦੇ ਵਿੱਚ ਪੈਂਦੇ ਨੇ, ਠੀਕ ਆ। ਆਲਮੋਸਟ ਮੇਰੀਆਂ ਜਿੰਨੀਆਂ ਵੀ ਸਲਵਾਰਾਂ ਹੁੰਦੀਆਂ ਨੇ ਬਾਈ, ਬੈਕ 'ਤੇ ਆਪਾਂ ਵਲ ਨਹੀਂ ਪਾਉਂਦੇ, ਠੀਕ ਹੈ, ਫਰੰਟ ਦੇ ਉੱਤੇ ਆਪਾਂ ਜਿੰਨੇ ਵਲ ਪਾਉਂਦੇ ਆ ਉਹ ਆਪਾਂ ਛੇ ਵਲ ਪਾਉਂਦੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਵਲ ਪਾਉਂਦੇ ਆ ਆਪਾਂ, ਠੀਕ ਹੈ। ਤੇ ਰਹੀ ਗੱਲ, ਜੇ ਕਈ ਵਾਰ ਤੁਹਾਨੂੰ ਐਂ ਲੱਗਦਾ ਹੁੰਦਾ ਤੁਹਾਡੀ ਸਲਵਾਰ ਇੱਧਰ ਨੂੰ ਜਾਂਦੀ ਹੈ, ਜਦੋਂ ਆਪਾਂ ਵੱਡਾ ਪਹੁੰਚਾ ਰੱਖ ਲੈਂਦੇ ਹਾਂ, ਕਈ ਵਾਰ ਕੁੜੀਆਂ ਦਾ ਕੁਐਸਚਨ ਹੁੰਦਾ, ਸਵਾਲ ਹੁੰਦਾ ਵੀ ਦੀਦੀ ਸਾਡੀ ਸਲਵਾਰ ਨਾ ਐਂ ਜਾਂਦੀ ਹੈ ਇੱਧਰ ਨੂੰ, ਤਾਂ ਉਹ ਕੀ ਹੁੰਦਾ, ਜਿਹੜਾ ਤੁਸੀਂ ਇੱਥੇ ਸੈਂਟਰ ਦੇ ਵਿੱਚ ਗੈਪ ਰੱਖਦੇ ਹੁੰਦੇ ਹੋ ਨਾ, ਆਪਾਂ ਇੱਧਰ ਵਲ ਪਾਉਂਦੇ ਹਾਂ, ਇੱਧਰ ਵਲ ਪਾਉਂਦੇ ਹਾਂ, ਜਿਹੜਾ ਆਪਾਂ ਗੈਪ ਰੱਖਦੇ ਹੁੰਦੇ ਹਾਂ, ਉਹ ਤੁਸੀਂ ਰੱਖਿਆ ਕਰੋ ਜਾਂ ਦੋ ਇੰਚ ਦਾ, ਠੀਕ ਹੈ, ਜਾਂ ਰੱਖਿਆ ਕਰੋ ਡੇਢ ਇੰਚ, ਬਸ ਡੇਢ ਜਾਂ ਦੋ। ਜਦੋਂ ਆਪਾਂ ਤਿੰਨ ਇੰਚ ਦਾ, ਸਾਢੇ ਤਿੰਨ, ਚਾਰ ਇੰਚ ਦਾ ਐਂ ਗੈਪ ਰੱਖ ਕੇ ਵਲ ਪਾਉਣੇ ਆ, ਕਿਉਂਕਿ ਔਨਲਾਈਨ ਵੀਰੇ ਸਿਖਾਇਆ ਤਾਂ ਜਾਂਦਾ ਗਾ, YouTube 'ਤੇ ਬਹੁਤ ਸਾਰੀ ਕਟਿੰਗ ਸਿਖਾਈ ਜਾਂਦੀ ਆ, ਬਟ ਉਹਦੇ ਵਿੱਚ ਕੀ ਹੁੰਦਾ ਗਾ ਵੀ ਕਈ ਵਾਰ ਉਸ ਤਰੀਕੇ ਨਾਲ ਜਦੋਂ ਆਪਾਂ ਸਿਉਣੇ ਆ ਤਾਂ ਸਹੀ ਨਹੀਂ ਸਿਉਂਤਾ ਜਾਂਦਾ। ਬਾਕੀ ਇੱਕ ਗੱਲ ਹੋਰ ਕਹਾਂ, ਮੈਂ ਕਾਫੀ ਸਾਰੀਆਂ ਕੁੜੀਆਂ ਦੀਆਂ ਸਲਵਾਰਾਂ ਦੇਖਦੀ ਹੁੰਦੀ ਹਾਂ, ਮੈਂ ਆ ਔਨਲਾਈਨ ਵੀ ਬੁਟੀਕ ਵਾਲਿਆਂ ਦੀਆਂ ਦੇਖਦੀ ਹੁੰਦੀ ਹਾਂ। ਕਈ ਵਾਰ ਤਾਂ ਨਾ ਸਲਵਾਰਾਂ ਉਹਨਾਂ ਦੀਆਂ ਇੱਧਰ ਨੂੰ ਜਾਂਦੀਆਂ ਹੁੰਦੀਆਂ, ਉਹ ਤੁਰ ਕੇ ਇੱਦਾਂ ਵੀਡੀਓ ਬਣਾਉਂਦੀਆਂ ਨੇ, ਪਹੁੰਚਾ ਇੱਧਰ ਨੂੰ ਜਾਂਦਾ ਹੁੰਦਾ, ਕਿਸੇ ਦਾ ਇੱਧਰ ਨੂੰ ਜਾਂਦਾ ਹੁੰਦਾ, ਜਾਂ ਕਿਸੇ ਦੇ ਜਮਾਂ ਵਿੱਚ ਨੂੰ ਮੁੜੀ ਹੁੰਦੀ ਹੈ ਸਲਵਾਰ। ਉਹਦਾ ਕਾਰਨ ਜਸਟ ਇਹੀ ਹੁੰਦਾ ਵਾ। ਮੇਰੀ ਵੀ ਕਈ ਵਾਰ ਕਿਸੇ ਸਲਵਾਰ ਦੇ ਵਿੱਚ ਜਦੋਂ ਦਿੱਕਤ ਆਉਂਦੀ ਆ, ਠੀਕ ਆ, ਸਹੀ ਕਰਾਉਣ ਦੇ ਬਾਵਜੂਦ ਵੀ ਸਹੀ ਨਹੀਂ ਹੁੰਦੀ। ਕਿਉਂ? ਕਿਉਂਕਿ ਜਿਵੇਂ ਮੇਰੇ ਕੋਲ ਟੇਲਰ ਜਿਹੜੇ ਦਸ ਆ, ਦਸ ਦੇ ਵਿੱਚੋਂ ਕਿ ਮੇਰਾ ਸੂਟ ਜਿਵੇਂ ਇੱਕ ਬੰਦਾ ਕਿਸੇ ਤੋਂ ਪ੍ਰੋਪਰ ਬਣਾਵੇ, ਕੋਈ ਨਵਾਂ ਟੇਲਰ ਜਦੋਂ ਆਪਾਂ ਰੱਖਦੇ ਹਾਂ ਆਪਦੀ ਬੁਟੀਕ ਦੇ ਉੱਤੇ, ਉਹਨੂੰ ਆਪਾਂ ਦਿੰਦੇ ਹਾਂ, ਉਹਨੂੰ ਪਤਾ ਨਹੀਂ ਹੁੰਦਾ ਵੀ ਆਪਣੀਆਂ ਸਲਵਾਰਾਂ ਬਣਦੀਆਂ ਕਿਵੇਂ। ਕਿਉਂਕਿ ਜਦੋਂ ਮੇਰੇ ਕੋਲ ਕੋਈ ਵੀ ਟੇਲਰ ਆਉਂਦਾ, ਪਹਿਲਾਂ ਮੈਂ ਉਹਨੂੰ ਹੁਣ ਸਿਖਾਉਣੀ ਆ ਵੀ ਜੀ ਇਹ ਸਲਵਾਰਾਂ ਇੱਦਾਂ ਬਣਾਉਣੀਆਂ ਆਪਾਂ, ਨਹੀਂ ਤਾਂ ਉਹ ਗੜਬੜ ਹੋ ਜਾਂਦੀ ਹੈ। ਕਿਉਂਕਿ ਮੇਰੀਆਂ ਆਲਮੋਸਟ ਸਲਵਾਰਾਂ ਬਹੁਤ ਸੋਹਣੀਆਂ ਬਣੀਆਂ ਹੁੰਦੀਆਂ ਨੇ, ਤਾਂ ਮੈਨੂੰ ਬੜੀ ਪ੍ਰੋਬਲਮ ਆਉਂਦੀ ਹੈ, ਮੈਨੂੰ ਵਧੀਆ ਨਹੀਂ ਲੱਗਦਾ ਵੀ ਜੇ ਸਲਵਾਰਾਂ ਇੱਧਰ ਨੂੰ ਜਾਣ, ਠੀਕ ਹੈ। ਕਈ ਵਾਰ ਆਪਾਂ ਔਨਲਾਈਨ ਦੇਖਦੇ ਹੁੰਦੇ ਹਾਂ ਸਲਵਾਰਾਂ ਦੇ ਪੌਂਚੇ ਇੱਧਰ ਨੂੰ ਜਾਂਦੇ ਹੁੰਦੇ, ਉਹ ਵੀਡੀਓ ਦੇ ਵਿੱਚ ਤਾਂ ਆਪਾਂ ਨੂੰ ਬੜੇ ਸੋਹਣੇ ਲੱਗਦੇ ਆ, ਬਟ ਜਦੋਂ ਨੈਚੁਰਲ ਆਪਾਂ ਰੀਅਲ ਦੇ ਵਿੱਚ ਉਹ ਦੇਖਦੇ ਹਾਂ ਤਾਂ ਉਹ ਔਕਵਰਡ ਲੱਗਦਾ, ਵਧੀਆ ਨਹੀਂ ਲੱਗਦੇ ਹੁੰਦੇ, ਉਹਦੇ ਵਿੱਚ ਕੋਈ ਨਾ ਕੋਈ ਦਿੱਕਤ, ਕੋਈ ਪ੍ਰੋਬਲਮ ਹੁੰਦੀ ਹੈ, ਠੀਕ ਹੈ ਜੀ। ਤਾਂ ਕਰਕੇ ਅਤੇ ਬਾਕੀ ਜਿਹੜੀ STRAIGHT ਪਾਕਿਸਤਾਨੀ ਸਲਵਾਰ ਹੁੰਦੀ ਹੈ, ਇਹ ਥੋੜ੍ਹੀ ਜਿਹੀ ਉੱਚੀ ਵੀ ਵਧੀਆ ਲੱਗਦੀ ਹੁੰਦੀ ਹੈ, ਉਹ ਆਪਾਂ ਨੂੰ ਆਪਾਂ ਦੇਖ ਸਕਦੇ ਹਾਂ ਕਿੱਦਾਂ ਕਰਨਾ ਗਾ। ਅਤੇ ਇੱਕ ਹੋਰ ਚੀਜ਼ ਮੈਂ ਤੁਹਾਨੂੰ ਇਸ ਇਸ ਚੀਜ਼ ਬਾਰੇ ਦੱਸਣਾ ਗਾ ਵੀ ਜਿਹੜਾ ਆਪਾਂ ਕਈ ਵਾਰ ਨਾ ਆਪਣੀ ਸਲਵਾਰ ਦੇ ਵਿੱਚ ਕੀ ਹੁੰਦਾ ਭਈ ਇੱਥੋਂ ਨਾ ਝੋਲ ਬਣਨ ਲੱਗ ਜਾਂਦਾ, ਇੱਥੋਂ ਆਪਾਂ ਵੀ ਅਨਕੰਫਰਟੇਬਲ ਹੁੰਦੇ ਹਾਂ, ਇੱਥੋਂ ਝੋਲਾ ਜਿਹਾ ਬਣਨ ਲੱਗ ਜਾਂਦਾ। ਉਹ ਕੀ ਹੁੰਦਾ, ਕਈ ਵਾਰ ਪਹਿਲਾਂ ਵਾਲੀ ਸਲਵਾਰ ਜਿਹੜੀ ਆਪਾਂ ਨੂੰ ਸਹੀ ਲੱਗਦੀ ਹੁੰਦੀ ਆ, ਉਹਦਾ ਫੇਰ ਆ ਜਿਹੜਾ ਘੱਟ ਹੁੰਦਾ, ਦੂਜੇ ਦਾ ਫੇਰ ਵੱਧ ਰੱਖ ਲੈਂਦੇ ਹਾਂ, ਬੈਲਟ ਦਾ ਚੱਕਰ ਵੀ ਪੈ ਜਾਂਦਾ ਹੁੰਦਾ, ਝੋਲੀ ਦਾ ਚੱਕਰ ਵੀ ਪੈ ਜਾਂਦਾ। ਤਾਂ ਇਹ ਗੱਲਾਂ ਜੇ ਤੁਸੀਂ ਕਟਿੰਗ ਵੇਲੇ ਆਪਦਾ ਧਿਆਨ ਰੱਖ ਸਕਦੇ ਹੋ, ਠੀਕ ਹੈ। ਜਿਹੜਾ ਫੇਰ ਆ ਅਤੇ ਇੱਕ ਜਿਹੜੀ ਆਹ ਕਟਾਈ ਪਾਉਣੀ ਹੈ ਨਾ ਸਲਵਾਰ ਦੀ, ਆਹ ਵਾਲੀ ਕਟਾਈ ਪਾਉਣੀ ਹੈ, ਇਹ ਤੁਸੀਂ ਇੱਕ ਫੱਟਾ ਫੱਟੀ ਆਉਂਦੀ ਹੁੰਦੀ ਹੈ ਕਟਾਈ ਪਾਉਣ ਵਾਲੀ, ਉਹਦੇ ਨਾਲ ਪਾਇਆ ਕਰੋ। ਮੈਂ ਹਮੇਸ਼ਾ ਇਹਦੀ ਕਟਾਈ ਉਹਦੇ ਨਾਲ ਹੀ ਪਵਾਉਣੀ ਆ, ਫੱਟੀ ਨਾਲ, ਉਹਦੇ ਨਾਲ ਸਹੀ ਕਟਾਈ ਪੈਂਦੀ ਹੈ, ਠੀਕ ਹੈ। ਅਤੇ ਜਿਵੇਂ ਹੁਣ ਮੇਰੀ ਜਿਹੜੀ ਸਲਵਾਰ ਹੈ, ਇੱਕ ਚੀਜ਼ ਤੁਹਾਨੂੰ ਅੱਜ ਹੋਰ ਦੱਸਦੀ ਹਾਂ, ਠੀਕ ਹੈ। ਮੇਰੀ ਸਲਵਾਰ ਜਿਹੜੀ ਇਹ ਤੁਸੀਂ ਕਹਿੰਦੇ ਹੁੰਦੇ ਵੀ ਚੱਕਵੀਂ ਜਿਹੀ ਹੁੰਦੀ ਹੈ ਜੀ, ਵਧੀਆ ਹੁੰਦੀ ਆ, ਹੈ ਨਾ।
ਕਿਉਂਕਿ ਮੈਂ ਨਾ ਜਿਵੇਂ ਮੇਰੀ ਸਲਵਾਰ ਜਿਹੜੀ ਬਣਦੀ ਹੈ, ਮੇਰੀ ਸਲਵਾਰ ਫਰੰਟ ਹੁੰਦਾ ਗਾ ਜੀ ਛੱਤੀ ਇੰਚ, ਮੈਂ ਫਰੰਟ ਛੱਤੀ ਇੰਚ ਕੱਟੂੰਗੀ। ਜਿਹੜੇ ਬੈਕ ਕੱਟਦੀ ਹੁੰਦੀ ਆ ਮੈਂ ਸਲਵਾਰ ਦੀ ਬੈਕ, ਉਹ ਮੈਂ ਸੈਂਤੀ ਇੰਚ ਕੱਟੂੰਗੀ। ਇੱਕ ਇੰਚ ਦਾ ਫਰਕ ਰੱਖਿਓ, ਇਹ ਨਾ ਹੋਵੇ ਫਰੰਟ ਵੀ ਛੱਤੀ ਕੱਟ ਲਿਆ, ਬੈਕ ਵੀ ਛੱਤੀ ਕੱਟ ਲਈ, ਜਾਂ ਫਰੰਟ ਵੀ ਸੈਂਤੀ ਕੱਟ ਲਿਆ, ਬੈਕ ਵੀ ਸੈਂਤੀ ਕੱਟ ਲਈ, ਜਾਂ ਫਰੰਟ ਛੱਤੀ ਕੱਟਿਆ ਗਾ, ਜਿਹੜੀ ਬੈਕ ਆ ਉਹ ਅਠੱਤੀ ਉਨਤਾਲੀ ਕੱਟ ਲਈ, ਤਾਂ ਵੀ ਪ੍ਰੋਬਲਮ ਆਉਂਦੀ ਹੈ। ਫਿਰ ਸਲਵਾਰ ਤੁਹਾਡੀ ਐਂ ਡਿੱਗਣ ਲੱਗ ਜਾਂਦੀ ਹੈ, ਮੂਹਰ ਨੂੰ ਡਿੱਗਣ ਲੱਗ ਜਾਂਦੀ ਹੈ ਤੁਹਾਡੀ ਸਲਵਾਰ, ਇਹ ਪ੍ਰੋਬਲਮ ਆਉਂਦੀ ਹੈ, ਠੀਕ ਆ। ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ। ਜੇ ਫਰੰਟ ਤੁਸੀਂ ਪੈਂਤੀ ਰੱਖਿਆ ਨਾ ਬਾਈ, ਤਾਂ ਬੈਕ ਤੁਸੀਂ ਛੱਤੀ ਰੱਖੋ ਬਸ। ਜੇ ਤੁਸੀਂ ਫਰੰਟ ਪੈਂਤੀ ਰੱਖ ਕੇ ਬੈਕ ਸੈਂਤੀ ਰੱਖ ਲਿਆ, ਫਿਰ ਵੀ ਉਹ ਸਲਵਾਰ 'ਚ ਜਿਹੜੀ ਹੈਗੀ ਆ ਪ੍ਰੋਬਲਮ ਆਊਗੀ ਹੀ ਆਊਗੀ। ਇਹੀ ਮੇਰੀ ਸਲਵਾਰ ਦੇ ਵਿੱਚ ਖਾਸੀਅਤ ਹੁੰਦੀ ਆ। ਇਹ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਕਾਫੀ ਟਾਈਮ ਹੋ ਗਿਆ, ਕਾਫੀ ਟਾਈਮ ਤੋਂ ਕੁੜੀਆਂ ਨੇ ਭੁਚਾਲ ਪਾ ਰੱਖਿਆ ਸੀ ਇਹ ਗੱਲ ਦਾ, ਦੀਦੀ ਕਿੰਨੇ ਵਲ ਪਾਉਂਦੇ ਹੋ ਸਲਵਾਰ 'ਚ, ਪੌਂਚਾ ਕਿੰਨਾ ਹੁੰਦਾ। ਪੌਂਚਾ ਹੁੰਦਾ ਜੀ ਮੇਰੀ ਸਲਵਾਰ ਦਾ ਨੌ ਇੰਚ, ਅੱਠ ਇੰਚ, ਸਾਢੇ ਅੱਠ, ਦਸ inch, according to style, according to shirt ਦੇ, ਠੀਕ ਹੈ, ਵੀ ਮੈਂ ਸ਼ਰਟ ਕਿੱਦਾਂ ਦੀ ਬਣਾਉਣੀ ਆ ਉਸ ਦੇ ਅਕੋਰਡਿੰਗ ਹੁੰਦਾ ਗਾ, ਠੀਕ ਹੈ। ਤੇ ਬੈਲਟ ਜਿਹੜੀ ਪਾਉਣੇ ਹੁੰਦੇ ਹੋ ਤੁਸੀਂ, ਹਰ ਇੱਕ ਹੁੰਦਾ, ਕੋਈ ਬਈ ਬੰਦਾ ਸਾਢੇ ਪੰਜ ਇੰਚ ਦੀ ਬੈਲਟ ਪਾਉਂਦਾ, ਪੰਜ ਇੰਚ ਦੀ ਬੈਲਟ ਪਾਉਂਦਾ, ਹਨਾ। ਅਸੀਂ ਹਮੇਸ਼ਾ ਵੀਰੇ ਸਾਢੇ ਚਾਰ ਦੀ ਬੈਲਟ ਪਾਉਂਦੇ ਹਾਂ ਬਸ, ਸਾਢੇ ਚਾਰ ਜਾਂ ਚਾਰ, ਮੈਂ ਤਾਂ ਚਾਰ ਇੰਚ ਦੀ ਹੀ ਪਾਉਣੀ ਹੁੰਦੀ ਹਾਂ ਬੈਲਟ, ਜਾਂ ਸਾਢੇ ਚਾਰ, ਠੀਕ ਆ। ਆਪਾਂ ਤਾਂ ਸਿਰਫ ਇੰਨੀ ਪਾਉਂਦੇ ਹੁੰਦੇ ਹਾਂ ਬੈਲਟ। ਤੇ ਬਾਕੀ ਜਿਹੜੀ ਸਲਵਾਰ ਆ ਤੁਸੀਂ ਇਹ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ ਆਹ ਜਿਹੜੀ ਆਹ ਸੀਨ ਹੁੰਦੀ ਹੈ ਨਾ, ਸਾਰਾ ਕੁਛ ਇਹ 'ਤੇ ਵੀ ਡਿਪੈਂਡ ਕਰਦਾ ਹੁੰਦਾ। ਆਹ ਵਾਲੇ 'ਤੇ ਇਹ ਅਸੀਂ ਫੱਟੇ ਨਾਲ ਮਾਰਦੇ ਹੁੰਦੇ ਹਾਂ, ਫੱਟਾ ਰੱਖ ਕੇ ਨਿਸ਼ਾਨ ਲਗਾ ਕੇ ਫਿਰ ਸਿੱਧੀ ਸੀਨ ਮਾਰਦੇ ਹੁੰਦੇ ਹਾਂ ਆਹ ਵਾਲੀ, ਠੀਕ ਹੈ। ਇਹ ਸਲਵਾਰ ਮੇਰੀ ਪ੍ਰੋਪਰ ਖੜੀ ਹੁੰਦੀ ਹੈ, ਤੁਸੀਂ ਇਹ ਦੇਖੋ STRAIGHT ਸਲਵਾਰ ਜਿਹੜੀ ਹੁੰਦੀ ਆ, ਠੀਕ ਹੈ ਜੀ। ਤੇ ਬਾਕੀ ਸਲਵਾਰ ਨਾ ਤੁਸੀਂ ਇੱਦਾਂ ਚੈੱਕ ਕਰ ਲਿਆ ਕਰੋ ਇੱਦਾਂ, ਜੇ ਸਲਵਾਰ ਦੇ ਪੌਂਚੇ ਇੱਦਾਂ ਵਿੱਚ ਨੂੰ ਮੁੜ ਰਹੇ ਆ ਤਾਂ ਤੁਹਾਡੀ ਸਲਵਾਰ ਜਮਾਂ ਸਹੀ ਬਣੀ ਹੋਈ ਹੈ ਤੇ ਬਾਹਰ ਨੂੰ ਪੌਂਚੇ ਨਹੀਂ ਨਿਕਲਣਗੇ, ਠੀਕ ਹੈ। ਜੇ ਤੁਹਾਡੀ ਸਲਵਾਰ ਦੇ ਪੌਂਚੇ, ਜਦੋਂ ਤੁਸੀਂ ਸਲਵਾਰ ਬਣਾਈ ਹੈ, ਸਲਵਾਰ ਦੇ ਪੌਂਚੇ ਇੱਧਰ ਨੂੰ ਲੱਗ ਰਹੇ ਆ, ਐ ਨਹੀਂ ਇੱਧਰ ਨੂੰ ਲੱਗ ਰਹੇ ਆ, it means ਕਿਸੇ ਬਲ ਦੇ ਵਿੱਚ ਗੜਬੜ ਆ, ਠੀਕ ਹੈ, ਤਾਂ ਤੁਸੀਂ ਉਹਨੂੰ ਢੇੜ ਕੇ ਦੁਬਾਰਾ ਕਰ ਸਕਦੇ ਹੋ। ਜਿਵੇਂ ਮੇਰੀਆਂ ਸਲਵਾਰਾਂ ਸਾਰੀਆਂ ਹੀ ਇੱਦਾਂ ਨੂੰ ਮੁੜਦੀਆਂ ਨੇ, ਚੈੱਕ ਕਰੋ ਤੁਸੀਂ, ਲਓ ਵਿੱਚ ਨੂੰ ਮੁੜਦੀਆਂ ਨੇ ਨਾ, ਠੀਕ, ਦੇਖੋ ਦੇਖੋ ਇੱਦਾਂ ਵਿੱਚ ਨੂੰ ਮੁੜਦੀਆਂ ਨੇ ਨਾ, ਇਹ ਤਾਂ ਹੀ ਮੁੜਦੀਆਂ, ਠੀਕ ਹੈ। ਉਹ ਬਾਰੀ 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 ਸੈੱਟ ਕਰਵਾ ਕੇ ਬਣਾਉਣੀ ਹੈ, ਜੇ ਇਹਨਾਂ 'ਚ ਕੋਈ ਗੜਬੜ ਵੀ ਹੋ ਜੇ। ਫਿਰ ਇੱਕ ਅੱਧੀ ਵਾਰ ਇਹ ਗਲਤੀ ਕਰਦੇ ਆ, ਠੀਕ ਆ, ਮੁੜ ਕੇ ਸਾਰੀਆਂ ਸਲਵਾਰਾਂ ਸਹੀ ਹੋਣ ਲੱਗ ਜਾਂਦੀਆਂ ਨੇ। ਬਸ ਇੱਕ ਜਿਹੜੀ ਮੇਨ ਚੀਜ਼ ਹੈਗੀ ਆ ਉਹ ਹੈਗੀ ਆ ਵੀ ਫਰੰਟ ਘੱਟ, ਜੇ ਫਰੰਟ ਤੁਹਾਡੇ ਪੈਂਤੀ ਆਉਂਦਾ, ਫਰੰਟ ਪੈਂਤੀ ਆਉਂਦਾ ਤਾਂ ਬੈਕ ਛੱਤੀ ਰੱਖੋ, ਜੇ ਫਰੰਟ ਸੈਂਤੀ ਆਉਂਦਾ ਤਾਂ ਬੈਕ ਅਠੱਤੀ ਆਉਂਦਾ, ਠੀਕ ਹੈ। ਆਹ ਚੀਜ਼ ਹੁੰਦੀ ਹੈ। ਜਿਵੇਂ ਆਹ ਸੀਨ ਤੁਸੀਂ ਇੱਥੇ ਵੀ ਦੇਖ ਸਕਦੇ ਹੋ, ਠੀਕ ਹੈ। ਪ੍ਰੋਪਰ ਜਮ੍ਹਾਂ ਸਹੀ ਲੱਗੀ ਹੋਈ ਹੈ ਹੋਈ ਹੈ, ਠੀਕ ਹੈ। ਇਹ ਫੱਟੇ ਨਾਲ ਸਹੀ ਲੱਗ ਜਾਂਦੀ ਹੈ ਬਈ। ਤੇ ਵਲ ਜਿਹੜੇ ਹੈਗੇ ਮੇਰੀ ਸਲਵਾਰ ਦੇ ਵਿੱਚ ਉਹ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਹੀ ਵਲ ਪੈਂਦੇ ਆ। ਜਿਹੜੀ ਆਹ ਚੀਜ਼ ਗੈਪ ਇੱਥੇ ਤੁਸੀਂ ਉਹ ਕਰਨਾ ਗਾ, ਇਹ ਡੇਢ ਡੇਢ ਇੰਚ ਆਉਣਾ ਗਾ, ਠੀਕ ਹੈ। ਇਹ ਨਾਰਮਲ ਛੋਟੀਆਂ ਛੋਟੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਮੈਂ ਤੁਹਾਨੂੰ ਦਿਖਾਉਣੀਆਂ ਸੀਗੀਆਂ ਤੇ ਦਿਖਾ ਦਿੱਤੀਆਂ, ਠੀਕ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗਿਆ ਹੋਣਾ ਵਾ, ਕਿੱਦਾਂ ਬਣਾਉਣੀ ਆ, ਕਿੱਦਾਂ ਕਰਨੀ ਆ। ਬਾਕੀ ਸਾਰੇ ਕਹਿੰਦੇ ਵੀ ਕਟਿੰਗ ਵੀ ਦੱਸਿਓ ਦੀਦੀ, ਤੁਸੀਂ ਕਟਿੰਗ ਕਿਵੇਂ ਕਰਦੇ ਹੋ, ਹਨਾ। ਤੇ ਉਹ ਤੁਸੀਂ ਵੀਰੇ ਆਪਾਂ ਨੇ ਇੱਥੋਂ ਸਿੱਖ ਸਕਦੇ ਹੋ, ਜਿਹੜੇ ਵੀ ਨੇੜੇ ਹੈਗੇ ਨੇ। ਆਪਣੀਆਂ ਕਲਾਸਿਸ ਨੇ ਜਿਹੜੀਆਂ ਉਹ ਸਟਾਰਟ ਹੋ ਗਈਆਂ ਸਟਿਚਿੰਗ ਦੀਆਂ, ਠੀਕ ਹੈ। ਸਾਰਾ ਕੁਝ ਸਿਖਾਇਆ ਜਾਂਦਾ, ਪਲਾਜ਼ੋ ਹਰ ਇੱਕ ਤਰ੍ਹਾਂ ਦੀ designing, salwar suit, palazzo suit, frock suit, ਲਹਿੰਗੇ, ਠੀਕ ਹੈ, ਕੁੜਤਾ ਸੂਟ, ਕੋਟ ਸੈੱਟ, ਮਿੱਡੀ ਜਿੱਦਾਂ ਬਣੀ ਹੋਈ ਆ, ਐਵਰੀਥਿੰਗ ਸਾਰਾ ਕੁਛ, ਠੀਕ ਹੈ। ਤੇ ਜੇ ਕੁੜੀਆਂ ਬਾਹਰੋਂ ਨੇ ਬਈ, ਦੂਰ ਤੋਂ ਨੇ, ਤਾਂ ਅਸੀਂ ਤੁਹਾਨੂੰ ਇੱਥੇ ਰਹਿਣ ਵਾਸਤੇ ਵੀ ਪ੍ਰੋਵਾਈਡ ਕਰ ਸਕਦੇ ਹਾਂ। ਜੇ ਤੁਸੀਂ ਇੱਥੇ ਰਹਿ ਕੇ ਸਟਿਚਿੰਗ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਰਹਿ ਕੇ ਵੀ ਸਿੱਖ ਸਕਦੇ ਹੋ। ਬਾਕੀ ਤੁਹਾਨੂੰ ਅਸੀਂ ਐਕਸਪੀਰੀਅੰਸ ਆ ਜਿਹੜਾ ਉਹ ਦੇਵਾਂਗੇ ਬਣਾ ਕੇ, ਠੀਕ ਹੈ, ਸਾਡੇ ਕੋਲ ਕੰਮ ਕਰੇ ਦਾ ਐਕਸਪੀਰੀਅੰਸ। ਤਾਂ ਜੇ ਤੁਸੀਂ ਸਾਡੇ ਕੋਲ ਸਟਿਚਿੰਗ ਸਿੱਖਣਾ ਚਾਹੁੰਦੇ ਹੋ, ਕਲਾਸਿਸ ਲੈਣੀਆਂ ਚਾਹੁੰਦੇ ਹੋ, ਤਾਂ ਮੋਸਟ welcome, ਕਦੋਂ ਮਰਜ਼ੀ ਸਾਡੇ ਤੋਂ ਕਲਾਸਿਸ ਲੈ ਸਕਦੇ ਹੋ ਜੀ, ਉਹ ਸਟਾਰਟ ਨੇ। ਦੂਰ ਤੋਂ ਨੇ ਤਾਂ ਤੁਸੀਂ ਇੱਥੇ ਰਹਿ ਸਕਦੇ ਹੋਗੇ, ਠੀਕ ਹੈ। ਜੇ ਨੇੜੇ ਤੋਂ ਤਾਂ ਡੇਲੀ ਅਪ ਡਾਊਨ ਕਰ ਸਕਦੇ ਹੋ। ਇਹ ਸਲਵਾਰਾਂ ਬਾਰੇ ਮੈਂ ਤੁਹਾਨੂੰ STRAIGHT ਸਲਵਾਰਾਂ ਬਾਰੇ ਦੱਸਣਾ ਸੀਗਾ, ਠੀਕ ਹੈ। ਹਾਂਜੀ ਗਾਈਸ, ਇਹ ਵਾਲਾ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ। ਕਮੈਂਟ ਜ਼ਰੂਰ ਕਰਿਓ। ਅੱਗੇ ਜੇ ਨੈਕਸਟ ਵਲੌਗ ਇਸੇ ਅਕੋਰਡਿੰਗ ਕੋਈ ਚਾਹੀਦਾ ਗਾ ਤਾਂ ਕਮੈਂਟ ਕਰਕੇ ਦੱਸ ਦਿਓ, ਆਪਾਂ ਉਹ ਬਣਾ ਲਾਂਗੇ, ਠੀਕ ਹੈ। ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Bye bye.